ਆਪ ਜੀ ਦੇ ਹੁਕਮ ਅਨੁਸਾਰ ਪਾਤਸ਼ਾਹ ਜੀਓ ਮਹਾਰਾਜ, ਸਾਰੇ ਇਲਾਕੇ ਦੀਆਂ ਸੰਗਤਾਂ ਵੱਲੋਂ ਸ਼੍ਰੀਮਾਨ ਸੰਤ ਬਾਬਾ ਲੱਖਾ ਸਿੰਘ ਜੀ, ਸ਼੍ਰੀਮਾਨ ਸੰਤ ਬਾਬਾ ਬਲਵਿੰਦਰ ਸਿੰਘ ਜੀ, ਤਿਨਾਂ ਦੀ ਰਹਿਨੁਮਾਈ ਹੇਠ ਜੋ ਪੰਜਾਬ ਵਿੱਚ ਪਾਤਸ਼ਾਹ ਜੀ ਹੜ੍ਹ ਆਏ ਨੇ, ਤਿਨਾਂ ਸੰਗਤਾਂ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਰੀਆਂ ਸੰਗਤਾਂ ਵੱਲੋਂ ਰਲ ਮਿਲ ਕੇ ਇਕੱਤਰਤਾਈ ਕਰਕੇ ਪਾਤਸ਼ਾਹ ਜੀਓ ਮਹਾਰਾਜ ਰਾਹਤ ਸਮੱਗਰੀ ਗੁਰਦੁਆਰਾ ਅਗੰਮਗੜ੍ਹ ਸਾਹਿਬ ਕੋਟਾ ਤੋਂ ਪੰਜਾਬ ਵਾਸਤੇ ਰਵਾਨਾ ਹੋਣ ਲੱਗੀ। ਪਾਤਸ਼ਾਹ ਜੀ ਮਹਾਰਾਜ, ਆਪ ਕਰੋ ਕਿਰਪਾ, ਪ੍ਰਸੰਨ ਹੋ ਕੇ ਇਜਾਜ਼ਤ ਬਖਸ਼ੋ, ਸਮੱਗਰੀ ਰਵਾਨਾ ਕੀਤੀ ਜਾਵੇ, ਰਸਤੇ ਵਿੱਚ ਵਾਧ ਘਾਟ ਦੇ ਸਹਾਈ ਹੋਇਓ। ਜਿਨ੍ਹਾਂ ਜਿਨ੍ਹਾਂ ਸੰਗਤਾਂ ਵੱਲੋਂ ਪਾਤਸ਼ਾਹ ਜੀ ਮਹਾਰਾਜ ਤਨ ਦੁਆਰਾ, ਮਨ ਦੁਆਰਾ, ਧਨ ਦੁਆਰਾ, ਤਿਲ ਫੁੱਲ ਦੀਆਂ ਸੇਵਾਵਾਂ ਸਾਰੀਆਂ ਸੰਗਤਾਂ ਵੱਲੋਂ ਬੜੀ ਚੜ੍ਹਦੀ ਕਲਾ ਨਾਲ ਆਈਆਂ। ਸਾਰੀਆਂ ਸੰਗਤਾਂ ਦੀਆਂ ਸੇਵਾ ਥਾਈਂ ਪਾਉਣੀਆਂ, ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਬਖਸ਼ਣੀ, ਦੁੱਖਾਂ ਦਲਿੱਦਰਾਂ ਦਾ ਨਾਸ ਕਰਨਾ, ਭਜਨ ਦਾ ਪ੍ਰਤਾਪ ਕਰਨਾ, ਗੁਰਸਿੱਖੀ ਜੀਵਨ ਬਖਸ਼ਣਾ, ਬਾਣੀ ਨਾਲ ਪਿਆਰ ਬਖਸ਼ਣਾ, ਆਧਾਂ ਬਿਆਧਾਂ ਉਪਾਧਾਂ ਤੋਂ ਬਚਾ ਕੇ ਰੱਖਣਾ, ਭਜਨ ਦਾ ਪ੍ਰਤਾਪ ਕਰਨਾ, ਪਰਿਵਾਰਾਂ ਵਿੱਚ ਆਪਸੀ ਪ੍ਰੇਮ ਪਿਆਰ, ਸੂਤਰ ਇਤਫਾਕ, ਗੁਰਸਿੱਖੀ ਜੀਵਨ, ਗੁਰੂ ਘਰ ਨਾਲ ਪਿਆਰ ਬਖਸ਼ਣਾ। ਪਾਤਸ਼ਾਹ ਜੀ, ਆਪ ਜੀ ਦੀ ਇਜਾਜ਼ਤ ਹੋਵੇ, ਰਾਹਤ ਸਮੱਗਰੀ ਰਵਾਨਾ ਕੀਤੀ ਜਾਵੇ ਜੀ। ਸੁਖ ਹੋਵੈ, ਨਾਮ ਚਿਤ ਆਵੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।